ਸੋ ਜੀ ਇਸ ਤਰ੍ਹਾਂ ਮੈਨੂੰ ਮੁਸ਼ਕਲ ਤੇ ਕੋਈ ਨਹੀਂ ਪਹਿਲਾਂ ਵੀ ਹੈਗੀ ਪਰ ਮੈਂ ਕੋਈ ਵੀਡੀਓ ਦੇਖਦਾ ਰਹਿੰਦਾ ਸੀਗਾ ਉਹਦੇ ਤੇ ਮੈਨੂੰ ਇਹ ਪਤਾ ਲੱਗਦਾ ਹੈਗਾ ਕਿ ਜਿਹੜੇ ਬੋਡੀ ਸਾਰ ਸਪੈਕ ਵੜ ਚੁੜਦੇ ਆ ਉਹਦਾ ਆਪਾਂ ਨੂੰ ਕੀ ਰਿਜ਼ਲਟ ਮਿਲਦਾ ਮੈਂ ਇਹ ਜੇ ਹੈਲਦੀ ਹੋਣ ਦੇ ਕਰਕੇ ਪਹਿਲਾਂ ਮੈਂ ਹੈਲਦੀ ਸੀ ਮੈਨੂੰ ਕੋਈ ਮੁਸ਼ਕਲ ਨਹੀਂ ਸੀ ਪਰ ਫਿਰ ਮੈਂ ਸਾਰ ਸਪੈਕ ਵੜ ਤਿਆ ਸਾਰ ਸਪੈਕ ਵਰਤਨ ਦੇ ਨਾਲ ਮੇਰੇ ਸਰੀਰ ਦੇ ਵਿੱਚ ਜਿਹੜੀ ਐਕਟੀਵਿਟੀ ਆ ਗਈ ਆ ਜਿੱਦਾਂ ਮਨ ਲੈ ਕੁਝ ਕਾਬੂਟ ਵੜਾ ਥੋੜੀ ਜਿੰਦੀ ਸੀਗੀ ਜਾ ਸੁਸਤੀ ਪਾਣੀ ਦਾ ਇਹ ਸਾਰਾ ਠੀਕ ਹੋ ਗਿਆ ਤੇ ਮੈਂ ਇਹਨੂੰ ਵਰਤ ਕੇ ਠੀਕ ਮਹਿਸੂਸ ਕਰਦਾ ਮੈਂ ਚਾਹੁੰਦਾ ਕਿ ਮੇਰੇ ਹੋਰ ਵੀ ਮਿੱਤਰ ਜਿਹੜੇ ਇਹਨੂੰ ਵਰਤਣ ਕਿਉਂਕਿ ਬਿਮਾਰੀ ਤੋਂ ਪਹਿਲਾਂ ਇਹ ਵਰਤਣ ਦਾ ਜਤਾਂ ਫਾਇਦਾ ਹੁੰਦਾ ਹੈਗਾ ਇਹ ਕਰਕੇ ਬੰਦਾ ਉਹਦਾ ਐਕਟਿਵ ਰਹਿੰਦਾ ਵਾ ਸੁਸਕਾਵੜ ਨਹੀਂ ਹੁੰਦੀ ਤੇ ਆਪੜੇ ਆਪੂ ਬਿਲਕੁਲ ਸਹੀ ਮਹਿਸੂਸ ਕਰਦਾ ਜਿਸ ਤਰ੍ਹਾਂ ਕਿ ਉਹ ਜ਼ਿੰਦਗੀ ਦੇ ਵਿੱਚ ਮੰਨ ਲਿਆ ਕਿ ਉਹ 25 ਸਾਲ ਪਿਛੇ ਚੱਲ ਜਾਂਦਾ ਵਾ ਉਹ ਉਹ ਟੀਨੂ ਮੈਂ ਸੁਣਦਾ ਹਾਂ ਜਿਹੜੇ ਮੈਂ ਵਰਤੇ ਹੁੰਦੇ ਆਪਣੇ ਹੁਣ ਜਵਾ ਛੋਟੀਆਂ ਬਣਾ ਬੁਸਤਕਾਰੀਆਂ ਮੇਰੇ ਸਰੀਰ ਦੀ ਐਕਟੀਵਿਟੀ ਹੈ ਤੇ ਇਹ ਨਹੀਂ એનર્ਜੀ ਜਾਂਦੀ ਹੈ ਮੇਰਬਾਨ ਜੀ ਤੇ ਆਪਾਂ ਫੀਲਡ ਕੀ ਕਰਦੇ ਹੋ ਆਪਾਂ ਕੀ ਕੰਮ ਕਰ ਚਾਹਾਂ ਮੇਰਾ ਭਾਜੀ ਬਏ ਹਸਪੀਟਲ ਦਾ ਪਰ ਪਹਿਲਾਂ ਮੈਂ ਵਿਸ਼ਵਾਸ ਨਹੀਂ ਕਰਦਾ ਹੁੰਦਾ ਇਹਨਾਂ ਜੂਸਾਂ ਦੇ ਤੇ ਪਰ ਮੈਂ ਹੋਰ ਵਰਤਨ ਦੇ ਨਾਲ ਜਿਹੜਾ ਹਾਂ ਨਾ ਮੈਂ ਜਕੀਨ ਕੀਤਾ ਤੇ ਮੈਨੂੰ ਇਹਦਾ ਰਿਜ਼ਲਟ ਵਧੀਆ ਮਿਲਿਆ ਤੀਕ ਕਰਕੇ ਮੈਂ ਹਲਦੀ ਹੈ ਬਿਲਕੁਲ ਤੇ ਕਿਹੜੀ ਜਗ੍ਹਾ ਤੋਂ ਆਪ ਹੈਗੇ ਆ ਮੇਰਾ ਭਾਜੀ ਪਿੰਡ ਕੰਗਿਆ ਡਿਸਟ੍ਰਿਕਟ ਤਰਨਤਾਰਨ ਨੇ ਆ ਤੇ ਕੂਰਸ ਸਰਵਸ ਕਿਸਦੇ ਲੱਗੇ ਮੇਰਾ ਕੰਡਾ ਹੈਗਾ ਵੀ ਤੁਹਾਣਾ ਵਾਲਾ ਮੇਰੇ ਟਾਇਰ ਦੇ ਅਗਲੇ ਅਪਾਰਟਮੈਂਟਸ ਨੂੰ ਓਕੇ ਲੱਗਦਾ ਤੁਸੀਂ ਮੈਂ ਕਿਹਾ ਪਿਛਲੇ ਮੰਥ ਲੈਟਰ ਹੋ ਗਿਆ ਨਾ ਜੀ ਹਾਂ ਜੀ ਮੈਂ ਪਿਛਲੇ ਮੰਥ ਲੈਟਰ ਹੋ ਗਿਆ ਤੇ ਜਿਹੜੇ ਨਾ ਬਹੁਤ سارے ਪਰਿਵਾਰ ਹੈਗੇ ਨੇ ਜਿਹੜੇ ਕਹਿੰਦੇ ਬਾਡੀ ਸਰਵਿਸ ਕੀ ਹੈਗਾ ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਭਾਜੀ ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਤੇ ਜੋ ਜਿਹੜਾ ਵਾ ਇਹ ਬਾਡੀ ਸਰਵਿਸ ਜਿਹੜੀ ਹੈਗੀ ਨਾ ਸਿਸਟਮ ਤੋਂ ਹੋਈ ਤੈਰੇ ਨੇ ਉਹਦੇ ਨਾਲ ਜੇ ਆਪਾਂ ਸੋਚਦੇ ਆ ਨਾ ਮੰਨ ਲਿਆ ਕੀ ਕਿ ਇਹ ਵਾਕਈ ਜਿਹੜਾ ਇਹ ਰਿਜ਼ਲਟ ਹੈਗਾ ਔਰ ਆਪਾਂ ਵਰਤਨ ਦੇ ਨਾਲ ਜਿਆਦਾ ਪਾਣ ਚੱਲਦਾ ਮੈਨੂੰ ਤੇ ਮੈਂ ਕਹਿੰਦਾ ਵਾਕਿਆ ਬਾਖਲਟ ਹੈਗਾ ਤੇ ਮੇਰੇ ਬਾਕੀ ਭੈਣ ਭਰਾ ਵੀ ਅਜਲ ਅਜਲ ਵਰਤ ਕੇ ਦੇਖਣ ਇਹਨੂੰ ਉਹਦਾ ਰਿਜ਼ਲਟ ਲੈਣ ਹਾਂਜੀ ਮੈਂ ਮੇਰੇ ਕਹਿੰਦਾ ਮਤਲਬ ਵੀ ਤੁਸੀਂ ਬਿਲਕੁਲ ਓਕੇ ਹੈਲਦੀ ਹੈਗੇ ਸੀ ਪਰ ਫੇ ਵੀ ਸਰਸਪੈਕ ਨੂੰ ਮਹਿਸੂਸ ਕੀਤਾ ਔਰ ਤੁਹਾਡੇ ਕਹਿੰਦਾ ਅਸੀਂ ਮੈਂ ਤੰਦਰੁਸਤ ਰਹਿਣ ਬਾਤ ਤੈਨੂੰ ਵਰਤਿਆ ਆ ਵੀ ਬਾਡੀ ਦੀ ਸਪਾਈ ਹੋ ਗਈ ਅੰਦਰ ਤੇ ਕੀ ਕਹਿਣਾ ਚਾਹੁੰਦੇ ਓਕੇ ਬਹੁਤ ਵਧੀਆ ਜੀ ਬਾਡੀ ਬਿਲਕੁਲ ਓਕੇ ਦਾ ਰਿਜ਼ਲਟ ਹੈ ਇਹਦਾ 100% ਰਿਜ਼ਲਟ ਹੈਗਾ ਜੀ ਜਿਨ੍ਹਾਂ ਨੇ ਵਰਤਿਆ ਉਨ੍ਹਾਂ ਨੂੰ ਪਤਾ ਇਹ ਰਿਜ਼ਲਟ ਜਿਹਨੇ ਨਹੀਂ ਵਰਤਿਆ ਉਹ ਨਹੀਂ ਪਤਾ ਹੈ ਕੋਈ ਸਾਰੇ ਲੋਕ ਇਹਨੂੰ ਵਰਤਣ ਜਿਨ੍ਹਾਂ ਨੇ ਨਹੀਂ ਵਰਤਿਆ ਜਿਹੜੇ ਹੈਲਦੀ ਵੀ ਆ ਵਰਤਣ ਜਿਹਨੇ ਇਹ ਤੰਦਰੁਸਤ ਨੂੰ ਵਰਤਣਾ ਜ਼ਰੂਰੀ ਆ ਬਹੁਤ